ਵੱਡੀ ਤੇ ਧਮਾਕੇਦਾਰ ਸਿਆਸੀ ਖਬਰ ਲੈ ਕੇ ਤੁਹਾਡੇ ਤੱਕ ਪਹੁੰਚੇ ਹਾਂ। ਸ਼੍ਰੋਮਣੀ ਅਕਾਲੀ ਦਲ ਨੂੰ ਭਾਰਤੀ ਜਨਤਾ ਪਾਰਟੀ ਕਰਾਰਾ ਤੇ ਵੱਡਾ ਝਟਕਾ ਦੇ ਸਕਦੀ ਹੈ। ਜੀ ਹਾਂ, ਅਕਾਲੀ ਦਲ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਸੂਤਰ ਦੱਸਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਆਗੂ ਜਿਹੜੇ ਆ, ਉਹ ਭਾਰਤੀ ਜਨਤਾ ਪਾਰਟੀ 'ਚ ਛੜੱਪਾ ਮਾਰ ਸਕਦੇ ਆ। ਤਿੰਨ ਆਗੂ ਵੀ ਕੋਈ ਮਾਮੂਲੀ ਆਗੂ ਨਹੀਂ, ਸੁਖਬੀਰ ਸਿੰਘ ਬਾਦਲ ਦੀ ਸੱਜੀ ਖੱਬੀ ਬਾਂਹ ਕਹੇ ਜਾਂਦੇ ਆ। ਪਾਰਟੀ ਦੀ ਰੀੜ੍ਹ ਦੀ ਹੱਡੀ ਵਜੋਂ ਇਹਨਾਂ ਆਗੂਆਂ ਨੂੰ ਦੇਖਿਆ ਜਾਂਦਾ ਹੈ। ਤਿੰਨੇ ਆਗੂ ਮਾਲਵੇ ਦੇ ਨਾਲ ਸੰਬੰਧਿਤ ਹੈ। ਗੱਲ ਕਰਦੇ ਹਾਂ ਨਾਵਾਂ ਦੀ। ਜੇਕਰ ਨਾਵਾਂ ਦੀ ਗੱਲ ਕਰੀਏ ਤਾਂ ਮੀਡੀਆ ਦੇ ਅੰਦਰ ਇਹ ਚਰਚਾ ਬੜੇ ਜ਼ੋਰਾਂ ਦੇ ਉੱਤੇ ਹੈ ਕਿ ਸਭ ਤੋਂ ਪਹਿਲਾ ਨਾਂ ਪ੍ਰੇਮ ਸਿੰਘ ਚੰਦੂਮਾਜਰਾ ਦਾ ਆਉਂਦਾ, ਜੋ ਕਿ ਅਕਾਲੀ ਦਲ ਦੇ ਸਾਬਕਾ ਲੋਕ ਸਭਾ ਮੈਂਬਰ ਨੇ, ਬੜੇ ਧਾਕੜ ਆਗੂ ਵਜੋਂ ਵਿਚਰਦੇ ਰਹੇ। ਬੇਸ਼ੱਕ ਉਹਨਾਂ ਨੇ ਆਪਣਾ ਰਾਜਨੀਤਿਕ ਸਫ਼ਰ ਖੱਬੇ ਪੱਖੀ ਵਿਦਿਆਰਥੀ ਜਥੇਬੰਦੀ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ ਤੋਂ ਕੀਤਾ ਸੀ, ਪਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਵੱਡੇ ਆਗੂ ਦੀ ਛਤਰ ਛਾਇਆ ਅੰਦਰ ਅਕਾਲੀ ਦਲ ਚ ਆ ਕੇ ਉਹਨਾਂ ਨੇ ਆਪਣੀ ਸਿਆਸਤ ਨੂੰ ਅੱਗੇ ਵਧਾਇਆ। ਦੂਜਾ ਨਾਂ ਸੁਰਜੀਤ ਸਿੰਘ ਰੱਖੜਾ ਦਾ ਆਉਂਦਾ ਤੇ ਤੀਜਾ ਨਾਂ ਆਉਂਦਾ ਹੈ ਸਿਕੰਦਰ ਸਿੰਘ ਮਲੂਕਾ ਦਾ। ਦੋਵੇਂ ਸਾਬਕਾ ਮੰਤਰੀ ਨੇ। ਸਿਕੰਦਰ ਸਿੰਘ ਮਲੂਕਾ ਬਠਿੰਡੇ ਦੇ ਨਾਲ ਸੰਬੰਧ ਰੱਖਦੇ ਆ ਅਤੇ ਸੁਰਜੀਤ ਸਿੰਘ ਰੱਖੜਾ ਪਟਿਆਲੇ ਦੇ ਨਾਲ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਕਈ ਦਿਨਾਂ ਤੋਂ ਚਰਚਾਵਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਭਾਰਤੀ ਜਨਤਾ ਪਾਰਟੀ ਝਟਕਾ ਲਾ ਸਕਦੀ ਹੈ, ਉਹਦੇ ਆਗੂ ਸ਼ਾਮਲ ਕਰਾ ਸਕਦੀ ਹੈ। ਅੱਜ ਸਵੇਰ ਤੋਂ ਹੀ ਮੀਡੀਆ ਦੇ ਅੰਦਰ ਇਹ ਖਬਰਾਂ ਚੱਲਣ ਲੱਗ ਪਈਆਂ ਕਿ ਕੀ ਵਾਕਈ ਕੋਈ ਆਗੂ ਸੰਪਰਕ 'ਚ ਨੇ। ਜਿਵੇਂ ਹੀ ਖਬਰਾਂ ਸਿਆਸੀ ਜਿਹੜੇ ਇਹ ਮਾਹੌਲ ਦੇ ਅੰਦਰ ਆਈਆਂ, ਸਿਆਸੀ ਫਿਜ਼ਾਵਾਂ ਦੇ ਅੰਦਰ ਇਹ ਖਬਰਾਂ ਚੱਲਣ ਲੱਗੀਆਂ, ਤਾਂ ਨਾਵਾਂ ਦੀ ਵੀ ਚਰਚਾ ਹੋਣ ਲੱਗੀ। ਤਾਂ ਇਹ ਤਿੰਨ ਨਾਂ ਨਿਕਲ ਕੇ ਸਾਹਮਣੇ ਆਏ ਨੇ, ਜਿਸ 'ਚ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ ਤੇ ਸਿਕੰਦਰ ਸਿੰਘ ਮਲੂਕਾ ਦਾ। ਸੂਤਰ ਦੱਸਦੇ ਆ ਕਿ ਤਿੰਨਾਂ ਦੇ ਨਾਲ ਟੱਚ 'ਚ ਹੈ ਭਾਰਤੀ ਜਨਤਾ ਪਾਰਟੀ। ਹਾਲਾਂਕਿ ਇਸ ਚੀਜ਼ ਦੀ ਕਿਸੇ ਨੇ ਪੁਸ਼ਟੀ ਨਹੀਂ ਕੀਤੀ। ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਆਗੂਆਂ ਦੇ ਨਾਲ ਸੰਪਰਕ ਹੋ ਜਾਵੇ, ਪਰ ਹਾਲ ਦੀ ਘੜੀ ਇਹਨਾਂ ਤਿੰਨਾਂ ਆਗੂਆਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਪਰ ਮੀਡੀਆ ਰਿਪੋਰਟਾਂ ਇਹ ਕਹਿੰਦੀਆਂ ਨੇ, ਲਗਾਤਾਰ ਅੱਜ ਸਵੇਰ ਤੋਂ ਮੀਡੀਆ ਦੇ ਅੰਦਰ ਇਹ ਰਿਪੋਰਟਾਂ ਚੱਲ ਰਹੀਆਂ ਨੇ। ਪੰਜਾਬ ਦੇ ਕਈ ਨਾਮੀ ਮੀਡੀਆ ਅਦਾਰਿਆਂ ਦੇ ਵੱਲੋਂ ਜਿਹੜੀ ਹੈ ਇਹ ਖਬਰਾਂ ਚਲਾਈਆਂ ਗਈਆਂ ਨੇ। ਹਾਲਾਂਕਿ ਉਹਨਾਂ ਅਦਾਰਿਆਂ ਦੇ ਵੱਲੋਂ ਵੀ ਪੁਸ਼ਟੀਆਂ ਨਹੀਂ ਕੀਤੀਆਂ ਗਈਆਂ। ਇਸ ਚੀਜ਼ ਦੀ ਪ੍ਰਤੱਖ ਪੁਸ਼ਟੀ ਕਿਤੇ ਨਹੀਂ ਹੋ ਰਹੀ, ਨਾ ਤਾਂ ਭਾਜਪਾ ਵਾਲੇ ਪਾਸਿਓਂ, ਨਾ ਇਹਨਾਂ ਆਗੂਆਂ ਦੇ ਪਾਸਿਓਂ, ਪਰ ਚਰਚਾਵਾਂ ਬੜੀ ਜ਼ੋਰਾਂ ਨਾਲ ਨੇ। ਤੇ ਜੇਕਰ ਕਹਿੰਦੇ ਨੇ ਕਿ ਅੱਗ ਬਲਦੀ ਹੋਵੇ ਧੂੰਆਂ ਤਾਂ ਹੀ ਧੁਖਦਾ, ਬਿਨਾਂ ਅੱਗ ਬਲਿਆਂ ਧੂੰਆਂ ਧਾਵਾਂ ਨਹੀਂ ਧੁਖਦਾ। ਸਿਆਸਤ ਦੇ ਅੰਦਰ ਨਿੱਕੀ ਜਿਹੀ ਚੰਗਿਆੜੀ ਕਦੋਂ ਭਾਂਬੜ ਬਣ ਜੇ, ਇਹਦੇ ਬਾਰੇ ਵੀ ਕੋਈ ਪਤਾ ਨਹੀਂ ਲੱਗਦਾ। ਤਾਂ ਅਜਿਹੀ ਹਾਲਾਤ ਨੇ ਸੁਖਬੀਰ ਸਿੰਘ ਬਾਦਲ ਦੇ ਕਹਿ ਸਕਦੇ ਆ ਖੇਮੇ ਦੇ ਵਿੱਚ ਬੜੀ ਹਲਚਲ ਦਿਖਾਈ ਦੇ ਰਹੀ। ਅੱਜ ਸਵੇਰ ਤੋਂ ਹੀ ਮੀਟਿੰਗਾਂ ਵੀ ਚੱਲ ਰਹੀਆਂ ਨੇ। ਕਿਤੇ ਕੋਈ ਵੱਡਾ ਪਟਾਕਾ ਪੈਣ ਵਾਲਾ ਜ਼ਰੂਰ ਹੈ, ਕਿਸ ਤਰ੍ਹਾਂ ਨਾਲ ਪੈਂਦਾ ਹੈ ਸਮਾਂ ਦੱਸੇਗਾ। ਪਰ ਗੱਲ ਕਰਦੇ ਹਾਂ ਪ੍ਰੇਮ ਸਿੰਘ ਚੰਦੂਮਾਜਰਾ ਦੀ। ਆਖਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਂ ਲਿਸਟ ਦੇ ਵਿੱਚ ਸਭ ਤੋਂ ਉੱਤੇ ਕਿਉਂ ਹੈ? ਸੂਚੀ ਦੇ ਵਿੱਚ ਸਭ ਤੋਂ ਉੱਪਰਲਾ ਨਾਂ ਪ੍ਰੇਮ ਸਿੰਘ ਚੰਦੂਮਾਜਰਾ ਦਾ।
ਤੁਹਾਨੂੰ ਯਾਦ ਹੋਵੇਗਾ ਕਿ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਆਗੂਆਂ ਦੇ ਵਿੱਚ ਸ਼ਾਮਲ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੀ ਬਕਾਇਦਾ ਵਕਾਲਤ ਕਰਦੇ ਰਿਹਾ। ਇੱਥੋਂ ਤੱਕ ਕਿ ਬੀਤੇ ਦਿਨੀ ਹੋਈ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ, ਜਿਸ ਵਿੱਚ ਅਕਾਲੀ ਦਲ ਨੇ ਜਿਹੜਾ ਇਕੱਲਿਆਂ ਜਾਣ ਦਾ ਫੈਸਲਾ ਲਿਆ ਸੀ, ਉਸ ਦੇ ਵਿੱਚ ਵੀ ਕਿਹਾ ਜਾਂਦਾ ਹੈ, ਸੂਤਰ ਦੱਸਦੇ ਆ, ਰਾਜਨੀਤਿਕ ਹਲਕਿਆਂ 'ਚ ਚਰਚਾ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਠੋਕ ਵਜਾ ਕੇ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਦੀ ਵਕਾਲਤ ਕੀਤੀ ਸੀ। ਉਹਦੇ ਕਈ ਕਾਰਨ ਨੇ, ਅੱਗੇ ਜਾ ਕੇ ਦੱਸਦੇ ਆ। ਪਰ ਚਰਚਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਦੀ ਵਕਾਲਤ ਅਤੇ ਜਿਹੜੀਆਂ ਨਜ਼ਦੀਕੀਆਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨਾਲ ਜਿਹੜਾ ਬੰਦਾ ਜਾਣਾ ਚਾਹੁੰਦਾ ਹੈ ਗੱਠਜੋੜ 'ਚ, ਤਾਂ ਉਹ ਵੈਸੇ ਵੀ ਭਾਰਤੀ ਜਨਤਾ ਪਾਰਟੀ 'ਚ ਜਾ ਸਕਦਾ ਹੈ। ਭਾਰਤੀ ਜਨਤਾ ਪਾਰਟੀ ਨੂੰ ਸੌਫਟ ਟਾਰਗੇਟ ਨਜ਼ਰ ਆਇਆ ਤੇ ਉਹਨਾਂ ਨੇ ਫੁੰਡਤਾ, ਇਹ ਗੱਲ ਇੱਕ ਵੱਖਰੀ ਹੈ। ਪਰ ਗੱਲ ਇਹ ਵੀ ਹੈ ਕਿ ਚੰਦੂਮਾਜਰਾ ਦੇ ਬਾਰੇ ਇਹ ਗੱਲ ਸਪਸ਼ਟ ਹੈ ਕਿ ਚੰਦੂਮਾਜਰਾ ਦੀ ਇੱਛਾ ਜਿਹੜੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਲੜਨ ਦੀ ਹੈ ਤੇ ਜਾਣਕਾਰ ਹਲਕੇ ਦੱਸਦੇ ਆ ਤੇ ਅੰਕੜੇ ਵੀ ਦੱਸਦੇ ਆ ਕਿ ਉੱਥੇ ਭਾਜਪਾ ਦੀ ਠੀਕ ਠਾਕ ਵੋਟ ਹੈਗੀ ਆ, ਜ਼ਿਆਦਾ ਨਹੀਂ ਤਾਂ 50,000 ਵੋਟ ਭਾਜਪਾ ਦੀ ਹੈਗੀ ਆ। ਇਸੇ ਕਰਕੇ ਹੀ ਚੰਦੂਮਾਜਰਾ ਦਾ ਦਾਅ ਹੈ ਵੀ ਕਿਤੇ ਕਿਤੇ 2-4 ਹਜ਼ਾਰ ਤੇ 20-22 ਹਜ਼ਾਰ ਤੇ ਹਾਰਦੇ ਹੋਈਏ ਤੇ ਭਾਜਪਾ ਉਧਰੋਂ 60-70 ਹਜ਼ਾਰ ਵੋਟ ਲੈ ਜੇ ਤੇ ਬਾਕੀ ਸਾਰੀ ਜ਼ਿੰਦਗੀ ਝੁਰਦੇ ਰਹੀਏ। ਤਾਂ ਗੱਠਜੋੜ ਬਾਰੇ ਤਾਂ ਉਹ ਇਸ ਕਰਕੇ ਦਬਾਅ ਪਾ ਰਿਹਾ। ਤੇ ਕੀ ਪਤਾ ਉਹ ਕਹਿੰਦੇ ਹੋਣਗੇ ਵੀ ਮੇਰੇ ਕੋਲ ਵੀ ਵੋਟ ਹੈਗੀ ਆ, ਭਾਜਪਾ ਦੀ ਵੀ ਹੈਗੀ ਆ, ਇਕੱਠੀ ਕਰਾ ਕੇ ਲੜਦੇ ਆ, ਆਪਾਂ ਭਾਜਪਾ 'ਚ ਜਾਂਦੇ ਆ। ਦੂਜਾ ਨਾਮ ਸਰਜੀਤ ਸਿੰਘ ਰੱਖੜਾ ਦਾ ਆਉਂਦਾ। ਸਰਜੀਤ ਸਿੰਘ ਰੱਖੜਾ ਦੀਆਂ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਨਜ਼ਦੀਕੀਆਂ ਕਿਸੇ ਤੋਂ ਲੁਕੀਆਂ ਨਹੀਂ ਹੋਈਆਂ ਤੇ ਸਰਜੀਤ ਸਿੰਘ ਰੱਖੜਾ ਵੀ ਉਹਨਾਂ ਆਗੂਆਂ ਦੇ ਵਿੱਚ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅੱਜ ਤੋਂ 6-7 ਮਹੀਨੇ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ ਕਿ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋਣਾ ਅਤੇ ਇਸ ਸਮਝੌਤੇ ਦੇ ਲਈ ਜਿਹੜੀ ਗੱਲਬਾਤ ਹੈ ਬੜੀ ਐਨ ਸਾਰਥਕ ਰੂਪ 'ਚ ਚੱਲ ਰਹੀ ਹੈ ਤੇ ਛੇਤੀ ਨੇੜੇ ਲੱਗ ਜੂਗਾ। ਬੇਸ਼ੱਕ ਚੋਣਾਂ ਆਉਂਦਿਆਂ ਆਉਂਦਿਆਂ ਨਹੀਂ ਲੱਗ ਸਕਿਆ, ਪਰ ਇਹ ਸਰਜੀਤ ਸਿੰਘ ਰੱਖੜਾ ਉਹਨਾਂ ਪਹਿਲਾਂ ਆਗੂਆਂ 'ਚ ਨੇ। ਸਰਜੀਤ ਸਿੰਘ ਰੱਖੜਾ ਦੇ ਭਰਾ ਨੇ ਕਿ ਜੋ ਕਿ ਅਮਰੀਕਾ 'ਚ ਜਿਹੜੇ ਮੁਕੀਮ ਨੇ, ਉਹ ਉੱਥੇ ਰਹਿੰਦੇ ਆ, ਉੱਥੋਂ ਦੇ ਸਿਟੀਜ਼ਨ ਨੇ। ਭਾਰਤ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਕੱਦ ਹੈ ਕਿਉਂਕਿ ਉਹ ਅਮਰੀਕਾ ਦੇ ਵੱਡੇ ਕਾਰੋਬਾਰੀ ਨੇ। ਸਰਜੀਤ ਸਿੰਘ ਰੱਖੜਾ ਦਾ ਪਰਿਵਾਰ ਵੀ ਬਹੁਤ ਵੱਡਾ ਕਾਰੋਬਾਰੀ ਪਰਿਵਾਰ ਹੈ ਅਤੇ ਚੰਗਾ ਮਾਲਦਾਰ ਜਿਹੜਾ ਹੈ ਇਹਨਾਂ ਦਾ ਖਾਨਦਾਨ ਹੈ। ਇਸ ਕਰਕੇ ਤੁਸੀਂ ਪਿਛਲੇ ਦਿਨੀ ਮੁਲਾਕਾਤ ਹੋਈ ਸਰਜੀਤ ਸਿੰਘ ਰੱਖੜਾ ਦੀ ਤੇ ਉਹਨੇ ਦੋਵਾਂ ਭਰਾਵਾਂ ਦੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ। ਇਹ ਤਸਵੀਰਾਂ ਜਿਹੜੀਆਂ ਨੇ ਇਹ ਚਰਚਾ ਨੂੰ ਹੋਰ ਬਲ ਦੇ ਦਿੰਦੀਆਂ ਨੇ। ਫਿਲਹਾਲ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਸਿਰਫ ਚਰਚਾ ਹੈ, ਕੋਈ ਜਿਹੜਾ ਹੈ ਹਤਮੀ ਐਵੀਡੈਂਸ ਸਾਬਤ ਨਹੀਂ ਕਰਦਾ, ਜਿਵੇਂ ਕਿ ਸੁਰਜੀਤ ਸਿੰਘ ਰੱਖੜਾ ਤੇ ਜਿਹੜਾ ਚੰਦੂਮਾਜਰਾ ਦੇ ਲਈ ਜਿਹੜਾ ਕਹਿੰਦੇ ਸਥਿਤੀਆਂ ਦੇ ਸਬੂਤ ਹੁੰਦੇ ਆ, ਉਹ ਉਸ ਵੱਲ ਇਸ਼ਾਰਾ ਕਰਦੇ ਹੋਣ। ਫਿਲਹਾਲ ਸਿਕੰਦਰ ਸਿੰਘ ਮਲੂਕਾ ਵੱਲ ਅਜਿਹੀ ਕੋਈ ਚੀਜ਼ ਇਸ਼ਾਰਾ ਨਹੀਂ ਕਰਦੀ, ਪਰ ਸਿਕੰਦਰ ਸਿੰਘ ਮਲੂਕਾ ਵੀ ਉਹਨਾਂ ਆਗੂਆਂ 'ਚ ਸ਼ਾਮਲ ਰਹੇ ਹੈ ਜਿਹੜੇ ਆਗੂ ਚਾਹੁੰਦੇ ਸਨ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਕਰਕੇ ਚੋਣਾਂ ਲੜੇ। ਫਿਰ ਚਰਚਾ ਆਈ ਕਿ ਮਲੂਕਾ ਸਾਹਿਬ ਦਾਅਵੇਦਾਰ ਨੇਗੇ ਟਿਕਟ ਦੇ ਬਠਿੰਡਾ ਤੋਂ, ਉਹ ਵੀ ਹੁਣ ਠੰਡੇ ਬਸਤੇ 'ਚ ਪੈ ਗਈ ਹੈ। ਪਰ ਫਿਲਹਾਲ ਜੇਕਰ ਉਹ ਜਾਂਦੇ ਹੈ ਤਾਂ ਸਥਿਤੀਆਂ ਉਲਟ ਹੋ ਸਕਦੀਆਂ ਨੇ। ਬਾਦਲ ਪਰਿਵਾਰ ਦੇ ਬਹੁਤ ਨਜ਼ਦੀਕੀ ਲੋਕਾਂ ਦੇ ਵਿੱਚੋਂ ਸਿਕੰਦਰ ਸਿੰਘ ਮਲੂਕਾ ਨੇ ਤੇ ਪੁਰਾਣੇ ਅਕਾਲੀ ਨੇ। ਇਹਨਾਂ ਦਾ ਵੀ ਜਿਹੜਾ ਆ ਸਿਆਸੀ ਜਿਹੜਾ ਬੈਕਗ੍ਰਾਉਂਡ ਹੈ, ਸਿਆਸੀ ਤੌਰ ਤੇ ਜਿਹੜੀ ਇਹਨਾਂ ਦੀ ਪਿੱਠ ਭੂਮੀ ਆ, ਉਹ ਵੀ ਜਿਹੜੀ ਹੈ ਖੱਬੇ ਪੱਖੀ ਸਿਆਸਤ ਤੋਂ ਸ਼ੁਰੂ ਹੁੰਦੀ ਹੈ। ਤਾਂ ਕੁੱਲ ਮਿਲਾ ਕੇ ਕਿਹਾ ਜਾਵੇ ਕਿ ਦੋ ਖੱਬੇ ਪੱਖੀ ਸਿਆਸਤ ਤੋਂ ਆਏ, ਅਕਾਲੀ ਦਲ ਚ ਆਏ ਆਗੂ ਜਿਹੜੇ ਲੰਬਾ ਸਮਾਂ ਵਿਧਾਇਕ ਰਹੇ, ਮੰਤਰੀ ਰਹੇ, ਲੋਕ ਸਭਾ ਮੈਂਬਰ ਰਹੇ, ਉਹ ਪਾਲਾ ਬਦਲ ਸਕਦੇ ਆ।
ਸਿਆਸਤ ਦੇ ਅੰਦਰ ਹਰ ਚੀਜ਼ ਮੁਮਕਿਨ ਹੁੰਦੀ ਹੈ, ਕਿਹੜੇ ਵੇਲੇ ਕੋਈ ਦੋਸਤ ਦੁਸ਼ਮਣ ਹੋ ਜੇ ਤੇ ਦੁਸ਼ਮਣ ਜਿਹੜਾ ਆ ਉਹ ਦੋਸਤ ਬਣ ਜੇ। ਭਾਰਤ ਦੀ ਸਿਆਸਤ ਇਸ ਲਈ ਜ਼ਿਆਦਾ ਜਾਣੀ ਜਾਂਦੀ ਹੈ ਕਿਉਂਕਿ ਭਾਰਤ ਦੀ ਸਿਆਸਤ 'ਚ 15 ਮਿੰਟ 'ਚ ਬੰਦਾ ਗਿਆ ਰਾਮ ਹੋ ਜਾਂਦਾ ਤੇ 15 ਮਿੰਟਾਂ 'ਚ ਬੰਦਾ ਆਇਆ ਰਾਮ ਹੋ ਜਾਂਦਾ ਹੈ, ਇਹਦਾ ਕੋਈ ਪਤਾ ਨਹੀਂ ਲੱਗਦਾ। ਅਕਾਲੀ ਦਲ ਦੇ ਇਹਨਾਂ ਆਗੂਆਂ ਦੇ ਭਾਰਤੀ ਜਨਤਾ ਪਾਰਟੀ 'ਚ ਜਾਣ ਦੀ ਫਿਲਹਾਲ ਦੋਵੇਂ ਧਿਰਾਂ ਵੱਲੋਂ ਖੁੱਲ੍ਹ ਕੇ ਪੁਸ਼ਟੀ ਨਹੀਂ ਕੀਤੀ ਜਾ ਰਹੀ, ਪਰ ਫਿਲਹਾਲ ਮੀਡੀਆ ਦੀਆਂ ਰਿਪੋਰਟਾਂ ਨੇ ਜਿਹੜੀਆਂ ਲਗਾਤਾਰ ਕਹਿ ਰਹੀਆਂ ਨੇ ਕਿ ਇਹ ਦੋਵੇਂ ਤਿੰਨੇ ਆਗੂ ਜਿਹੜੇ ਆ ਇਹ ਜਾ ਸਕਦੇ ਆ, ਜਿਸ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ ਅਤੇ ਸਿਕੰਦਰ ਸਿੰਘ ਮਲੂਕਾ। ਜੇਕਰ ਸਿਕੰਦਰ ਸਿੰਘ ਮਲੂਕਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰੀਏ, ਦੋਵੇਂ ਸਿਆਸੀ ਵਰਕਰ ਨੇ, ਸਿਆਸੀ ਕਾਰਕੁਨ ਨੇ, ਜ਼ਮੀਨੀ ਪੱਧਰ ਤੋਂ ਉੱਠ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਹੋਏ ਆ। ਕਹਿ ਸਕਦੇ ਆ ਕਿ ਜੇਲ੍ਹਾਂ ਕੱਟੀਆਂ ਨੇ, ਖਾਸ ਕਰਕੇ ਪ੍ਰੇਮ ਸਿੰਘ ਚੰਦੂਮਾਜਰਾ ਤਾਂ ਐਮਰਜੈਂਸੀ ਵੇਲੇ ਬੜਾ ਲੰਬਾ ਸਮਾਂ ਜੇਲ੍ਹ 'ਚ ਰਹੇ। ਉਹ ਬਹੁਤ ਪੋਲੀਟੀਕਲ ਮੈਚੁਰ ਜਿਹੜੇ ਪੰਜਾਬ ਦੇ ਇਸ ਸਮੇਂ ਸਿਆਸਤਦਾਨ ਨੇ, ਉਹਨਾਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ। ਸੁਰਜੀਤ ਸਿੰਘ ਰੱਖੜਾ ਪ੍ਰਕਾਸ਼ ਸਿੰਘ ਬਾਦਲ ਦੀ ਛਤਰ ਛਾਇਆ ਹੇਠ ਅਕਾਲੀ ਦਲ ਚ ਆਏ ਸਨ। ਆਉਂਦੇ ਦਿਨਾਂ 'ਚ ਸਥਿਤੀ ਸਪਸ਼ਟ ਹੋ ਜਾਵੇਗੀ। ਜਿਵੇਂ ਹੀ ਇਹਨਾਂ ਆਗੂਆਂ ਨਾਲ ਸੰਪਰਕ ਹੁੰਦਾ ਤਾਂ ਅਸੀਂ ਤੁਹਾਨੂੰ ਉਹ ਵੀ ਦੱਸਦੇ ਹਾਂ ਕਿ ਇਹਨਾਂ ਆਗੂਆਂ ਦਾ ਇਸ ਬਾਰੇ ਕੀ ਕਹਿਣਾ ਹੈ।